ਵੈਨਕੂਵਰ ਦੇ ਵਾਈਟ ਰੌਕ ਦੇ ਜਿਹੜਾ ਇੱਕ ਸਟੋਰ ਆ, ਉਹਦੇ ਤੇ ਬ੍ਰੇਕ ਇਨ ਹੋਈ ਆ, ਲੁੱਟਮਾਰ ਦੀ ਘਟਨਾ ਹੋਈ ਆ। ਅਸਲ ਦੇ ਵਿੱਚ ਉਹਨਾਂ ਨੇ ਸ਼ੀਸ਼ੇ ਤੋੜ ਕੇ Jewellery store ਦੇ ਉੱਤੇ ਅੰਦਰ ਜਾ ਕੇ ਲੱਖ ਡਾਲਰ ਦੇ ਗਹਿਣੇ ਚੱਕ ਲਏ। ਇੱਕਾ ਦੁੱਕਾ ਘਟਨਾਵਾਂ ਪਹਿਲਾਂ ਵੀ ਵਾਪਰਦੀਆਂ ਸੀ, ਪਰ ਹੁਣ ਇਹ ਘਟਨਾ ਵੱਡੇ ਪੱਧਰ ਤੇ ਹੋ ਗਈਆਂ। ਕੱਲ੍ਹ ਸਵੇਰ ਦੀ ਇਹ ਘਟਨਾ ਹੈ। ਅਸਲ ਦੇ ਵਿੱਚ ਐਂਡੀ ਨੁਗੇਨ ਦੀ ਫੈਮਿਲੀ ਜਿਹੜੀ ਆ, ਉਹ ਇਸ ਵਾਈਟ ਰੌਕ ਜਿਊਲਰਸ ਨੂੰ ਜਿਹੜੀ ਆ ਲਗਭਗ ਪਿਛਲੇ 10 ਸਾਲ ਤੋਂ ਇਹ ਸਟੋਰ ਨੂੰ ਚਲਾ ਰਹੀ ਸੀ। ਤੇ ਨਿਊਗੇਨ ਦਾ ਪਰਿਵਾਰ ਜਦੋਂ ਉੱਠਿਆ ਆ ਤੇ ਉਹਨਾਂ ਦੀ ਜਿਹੜੀ ਮੋਮ ਆ, ਉਹਨਾਂ ਨੇ ਉਹਨਾਂ ਨੂੰ ਦੱਸਿਆ ਆ ਕਿ ਲਗਭਗ ਤੜਕੇ 5 ਵਜੇ ਜਿਹੜੀ ਇਹ ਸਟੋਰ ਨੂੰ ਤੋੜ ਕੇ ਤੇ ਅੰਦਰੋਂ ਚੋਰ ਸਮਾਨ ਲੈ ਗਏ। ਚਾਰ ਚੋਰ ਸੀਗੇ, ਅੰਦਰ ਆਏ ਤੇ ਲਗਭਗ 1 ਲੱਖ ਡਾਲਰ ਦੀ ਜਿਊਲਰੀ ਲੈ ਗਏ ਤੇ ਪਿੱਛੇ ਸਿਰਫ ਟੁੱਟੇ ਸ਼ੀਸ਼ੇ ਰਹਿ ਗਏ ਉੱਥੇ, ਮਤਲਬ ਗਲਾਸ ਤੋੜ ਕੇ ਤੇ ਜਿਸ ਤਰੀਕੇ ਦੇ ਨਾਲ ਅੰਦਰ ਆਏ। ਉਹ ਕਹਿੰਦੇ ਪਹਿਲੀ ਵਾਰੀ ਨਹੀਂ ਹੋਇਆ ਕਿ ਇਸ ਸਟੋਰ ਦੇ ਉੱਤੇ ਇਸ ਤਰ੍ਹਾਂ ਡਾਕਾ ਪਿਆ ਹੋਵੇ ਤੇ ਜਿਹੜੇ ਚੋਰ ਆ ਉਹ ਆਏ ਆ, ਪਰ ਇਹ ਸਮਾਨ ਲੈ ਜਾਂਦੇ। ਅੱਗੇ ਵੀ ਇੱਦਾਂ ਦੀਆਂ ਘਟਨਾਵਾਂ ਵਾਪਰਦੀਆਂ, ਪਰ ਇਸ ਮਾਮਲੇ ਦੇ ਵਿੱਚ ਇਹ ਵਰਸਟ ਦੱਸਿਆ ਜਾ ਰਿਹਾ ਕਿ ਹੁਣ ਤੱਕ ਦਾ ਸਭ ਤੋਂ ਮਾੜਾ ਇੰਸੀਡੈਂਟ ਸੀਗਾ। ਜਿਹੜੇ ਇਹ ਵੀ ਲੱਗਦਾ ਕਿ ਜਿਹੜੇ ਚੋਰ ਅੰਦਰ ਆਏ ਆ, ਉਹਨਾਂ ਨੂੰ ਲੇਆਊਟ ਪਤਾ ਸੀ ਸਟੋਰ ਦਾ ਸਾਰਾ ਵੀ ਕਿੱਥੇ ਕੀ ਆ, ਤੇ ਉਹ ਇਹਦਾ ਮਤਲਬ ਇਹ ਆ ਕਿ ਉਹ ਪਹਿਲਾਂ ਇਹਨੂੰ ਆਬਜ਼ਰਵ ਕਰਕੇ ਗਏ ਆ, ਪਹਿਲਾਂ ਉੱਥੇ ਦੇਖ ਕੇ ਗਏ ਆ ਸਾਰਾ ਕੁਝ ਤੇ ਬਾਅਦ ਦੇ ਵਿੱਚ ਲੁੱਟਮਾਰ ਕਰਨ ਆਏ ਆ। ਸਿਕਿਉਰਿਟੀ ਫੁਟੇਜ ਆ, ਉਹ ਦੱਸ ਰਹੀ ਆ ਕਿ ਉਹ ਜਦੋਂ ਚੋਰ ਆਏ ਆ, ਉਹਨਾਂ ਨੇ ਸਮੈਸ਼ ਕੀਤੇ ਆ ਬਾਹਰਲੇ ਕੇਸਿਸ, ਉਹਨਾਂ ਨੂੰ ਤੋੜਿਆ ਆ ਤੇ ਬੈਕ ਪੈਕ ਆਪਣੇ ਭਰ ਕੇ ਚੋਰੀ ਦੇ ਸਮਾਨ ਦੇ ਨਾਲ ਤੇ ਉਹ ਲੈ ਗਏ। ਨਿਊਗੇਨ ਤੇ ਉਹਦੀ ਸਿਸਟਰ ਜਿਹੜੀ ਭੈਣ ਆ, ਅਕਸਰ ਜਿਹੜੇ ਕੰਮ ਦੇ ਉੱਤੇ ਸਟੋਰ ਦੇ ਉੱਤੇ ਉਹ ਜਿਹੜਾ ਕੈਸ਼ ਰਜਿਸਟਰ ਸੀਗਾ ਉਹਨੂੰ ਰਾਤ ਨੂੰ ਘਰ ਲਿਜਾਣਾ ਭੁੱਲ ਗਏ ਤੇ ਉਹ ਵੀ ਕੁਦਰਤੀ ਆ ਵੀ ਉਹਦੇ ਵਿੱਚ ਉਹ ਵੀ ਨਾਲ ਹੀ ਚੋਰੀ ਹੋ ਗਿਆ। ਪਰਿਵਾਰ ਭਾਵੁਕ ਤੌਰ ਤੇ ਬਹੁਤ ਜ਼ਿਆਦਾ ਇਸ ਵੇਲੇ ਮਤਲਬ ਉਹਦੇ ਚਿੰਤਾ ਦੇ ਵਿੱਚ ਆ। ਖਾਸ ਤੌਰ ਦੇ ਉੱਤੇ ਉਹਨਾਂ ਦੀ ਨਗੇਂਸ ਦੀ ਜਿਹੜੀ ਮਾਤਾ ਆ, ਉਹ ਕਿਉਂਕਿ ਉਹਨੂੰ ਕੰਮ ਦੇ ਉੱਤੇ ਉਹ ਜਾਂਦੀ ਸੀ, ਉਹਦੇ ਨਾਲ ਉਹਦਾ ਰੂਟੀਨ ਸੀਗਾ। ਸੋ ਜਿੱਥੇ ਫਾਈਨੈਂਸ਼ੀਅਲ ਲਾਸ ਹੋਇਆ, ਉੱਥੇ ਕਿਉਂਕਿ ਸਾਰਾ ਪਰਿਵਾਰ ਇਸ ਸਟੋਰ ਦੇ ਨਾਲ ਪਿਛਲੇ ਲੰਬੇ ਸਮੇਂ ਤੋਂ ਇਮੋਸ਼ਨਲੀ ਅਟੈਚ ਸੀਗਾ, ਜੁੜਿਆ ਸੀ, ਇਸ ਗੱਲ ਨੇ ਵੀ ਉਹ ਕਾਫੀ ਜ਼ਿਆਦਾ ਤੰਗ ਨੇ। ਸਰੀ ਆਰਸੀਐਮਪੀ ਇਨਵੈਸਟੀਗੇਸ਼ਨ ਕਰ ਰਹੀ ਹੈ ਬ੍ਰੇਕ ਇਨ ਦੀ ਤੇ ਉਹ ਪੁੱਛ ਰਹੀ ਹੈ ਲੋਕਾਂ ਨੂੰ ਵੀ ਕਿ ਜੇ ਕਿਸੇ ਨੂੰ ਕੁਝ ਪਤਾ ਹੋਵੇ ਤੇ ਉਹ ਜਾਣਕਾਰੀ ਦੇਵੇ ਇਸ ਚੀਜ਼ ਦੇ ਵਿੱਚ। ਸੈਮੀਐਮੋ ਸ਼ਾਪਿੰਗ ਸੈਂਟਰ ਵਾਈਟ ਰੌਕ ਦੇ ਵਿੱਚ ਆਪਾਂ ਸਾਰੇ ਵਾਈਟ ਰੌਕ ਜਿਹੜੇ ਜਿਊਲਰਸ ਨੇ ਇੱਥੇ ਸੈਮੀਐਮੋ ਸ਼ਾਪਿੰਗ ਸੈਂਟਰ ਦੇ ਵਿੱਚ, ਇਹ ਜਿਹੜੇ ਕੁਕਿਟਲਮ ਦੇ ਵਿੱਚ ਰਹਿੰਦੇ ਆ, ਪਰ ਇਹਨਾਂ ਦਾ ਜਿਹੜਾ ਸਟੋਰ ਆ ਉਹ ਵਾਈਟ ਰੌਕ ਜਿਊਲਰਸ ਇੱਥੇ ਸੈਮੀਐਮੋ ਸ਼ਾਪਿੰਗ ਸੈਂਟਰ ਦੇ ਵਿੱਚ ਹੈਗਾ ਆ। ਤੇ ਉਹ ਉਹਦੇ ਉੱਤੇ ਇਹ ਪਹਿਲਾਂ ਥੋੜ੍ਹੇ ਦਿਨ ਪਹਿਲਾਂ ਆਪਾਂ ਕੱਲ੍ਹ ਹੀ ਜਿਹੜੀ ਖਬਰ ਪਰਸੋਂ ਤੁਹਾਡੇ ਨਾਲ ਸਾਂਝੀ ਕੀਤੀ ਸੀ ਕਿ ਜਿਹੜੇ ਸਾਈਕਲ ਚੋਰੀ ਹੋਏ ਆ ਇੱਥੇ ਇੱਕ ਵੱਡੀ ਗਿਣਤੀ ਦੇ ਵਿੱਚ, 150 ਦੇ ਕਰੀਬ ਪੂਰਾ ਟ੍ਰੇਲਰ ਹੀ ਚੱਕ ਕੇ ਲੈ ਗਏ ਉਹ। ਤੇ ਹੁਣ ਕੱਲ੍ਹ ਸਵੇਰੇ ਜਿਹੜੀ ਖਬਰ ਆਈ ਆ ਕਿ ਜਿਹੜਾ ਉਹਨਾਂ ਦੇ ਸਟੋਰ ਦੇ ਉੱਤੇ ਪੂਰੀ ਦੀ ਪੂਰੀ ਚੋਰੀ ਹੋ ਗਈ। ਲੱਖ ਡਾਲਰ ਦੇ ਨੇੜੇ ਤੇੜੇ ਦਾ ਸਮਾਨ ਲੈ ਗਏ ਆ। ਇਸ ਤਰ੍ਹਾਂ ਦੀਆਂ ਘਟਨਾਵਾਂ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ ਆ। ਸੋ ਹੁਣ ਇਹ ਕੋਈ ਰੈਂਡਮ ਅਟੈਕ ਨਹੀਂ ਸੀ। ਉਹ ਕਹਿੰਦੇ ਪਹਿਲਾਂ ਸਟੋਰ ਨੂੰ ਪ੍ਰੋਪਰਲੀ ਉਹਨਾਂ ਨੇ ਆ ਕੇ ਜਿਹੜਾ ਦੇਖਿਆ ਆ, ਉਹਨੂੰ ਸਟੱਡੀ ਕੀਤਾ ਆ ਤੇ ਫੇਰ ਹੋ ਗਿਆ। ਜਿਹੜੀ ਫੁਟੇਜ ਆ, ਉਹਦੇ ਵਿੱਚ ਚਾਰ ਜਣੇ ਜਿਹੜੇ ਇਹ ਦਿਖ ਰਹੇ ਆ, ਜਿਸ ਤਰੀਕੇ ਨਾਲ ਉਹ ਇਹਨੂੰ ਤੋੜ ਰਹੇ ਆ, ਤੇ ਉਹ ਮਤਲਬ ਆਮ ਤੌਰ ਦੇ ਉੱਤੇ ਜਦੋਂ ਕੰਮ ਦੇ ਉੱਤੇ ਜਾਂਦੇ ਆ ਤੇ ਜਦੋਂ ਮਤਲਬ ਉਹਨਾਂ ਦੇ ਪੇਰੈਂਟਸ ਵੀ ਨਾਲ ਹੀ ਕੰਮ ਕਰਦੇ ਆ, ਜਦੋਂ ਕਿਸੇ ਨੇ ਡੇ ਆਫ ਲੈਣਾ, ਦੂਜਾ ਕੰਮ ਕਰਦਾ ਸੀ। ਕਹਿਣ ਦਾ ਮਤਲਬ ਕੀ ਆ ਕਿ ਇੱਕ ਤਾਂ ਲੱਖ ਡਾਲਰ ਦਾ ਨੁਕਸਾਨ ਹੋਇਆ, ਦੂਜਾ ਜਿਹੜਾ ਕੰਮ ਕਾਰ ਘਰ ਦਾ ਲੰਬੇ ਸਮੇਂ ਤੋਂ ਚੱਲਿਆ ਆ ਰਿਹਾ ਸੀ, ਉਹ ਜਾਂਦਾ ਲੱਗਿਆ, ਤੇ ਤੀਜਾ ਜਿਹੜਾ ਕਿ ਉਹ ਜਿਹੜੀ ਉਹਨਾਂ ਦੀ ਭਾਵ ਜਿਹੜੀ ਇੱਕ ਇਮੋਸ਼ਨਲ ਉਹਨਾਂ ਦੇ ਨਾਲ ਸੀਗੀ, ਉਹ ਜਿਹੜੀ ਆ ਅਟੈਚਮੈਂਟ, ਉਹਦਾ ਵੀ ਉਹ ਹਰਟ ਹੋਏ ਆ, ਉਹਦਾ ਵੀ ਉਹਨਾਂ ਨੂੰ ਨੁਕਸਾਨ ਹੋਇਆ। ਉਹ ਕਹਿੰਦੇ ਵੀ ਅਸੀਂ ਜਿਹੜੇ ਦੋ ਜਿਹੜੇ ਮਤਲਬ ਪੂਰੇ ਸਟੋਰ ਦੇ ਉੱਤੇ ਉਹ 2 ਜਾਂ 3 ਮਿੰਟ ਚੋਰ ਰਹੇ ਹੋਣਗੇ ਤੇ ਇਹਨਾਂ ਦੇ ਵਿੱਚ ਹੀ ਇੰਨੇ ਸਮੇਂ ਦੇ ਵਿੱਚ ਹੀ ਉਹ ਲੈ ਗਏ। ਹੁਣ ਸਿਕਿਉਰਿਟੀ ਕੈਮਰੇ ਤਾਂ ਹਰ ਥਾਂ ਤੇ ਲੱਗੇ ਹੁੰਦੇ ਆ, ਸਿਕਿਉਰਿਟੀ ਕੈਮਰੇ ਲੱਗੇ ਆ ਤੇ ਹੁਣ ਦੇਖੇ ਵੀ ਜਾ ਰਹੇ ਆ, ਪਰ ਸਿਕਿਉਰਿਟੀ ਕੈਮਰੇ ਤੇ ਦੇਖੇ ਹੀ ਜਾ ਸਕਦੇ ਆ, ਹੋਰ ਉਹਦਾ ਕੁਝ ਕੀਤਾ ਨਹੀਂ ਜਾ ਸਕਦਾ। ਪੁਲਿਸ ਕੀ ਕਰਦੀ ਹੈ ਇਹਦੇ ਵਿੱਚ, ਕਿੰਨੇ ਕੁ ਨੂੰ ਫੜਦੀ ਹੈ, ਇਹ ਆਪਣੇ ਆਪ ਦੇ ਵਿੱਚ ਸਵਾਲ ਆ। ਥੋੜ੍ਹੇ ਦਿਨ ਪਹਿਲਾਂ ਜਿਹੜਾ ਇੱਥੇ ਡੈਲਟਾ ਦੇ ਵਿੱਚ ਸਮਾਨ ਚੋਰੀ ਹੋਇਆ ਸੀ, ਈ ਬਾਈਕ ਚੋਰੀ ਹੋਏ ਸੀ, ਉਹਨਾਂ ਦੇ ਮਾਲਕ ਨੇ ਜਿਹੜਾ ਸੋਸ਼ਲ ਮੀਡੀਆ ਦੇ ਉੱਤੇ ਆ ਕੇ ਕਿਹਾ ਸੀ ਵੀ ਮੈਨੂੰ ਪੁਲਿਸ ਤੋਂ ਬਹੁਤੀ ਆਸ ਨਹੀਂ ਆ, ਤੇ ਉਹਨੇ ਲੋਕਾਂ ਤੋਂ ਮਦਦ ਦੀ ਮੰਗ ਕੀਤੀ ਸੀ ਕਿ ਤੁਹਾਨੂੰ ਜੇ ਕਿਤੇ ਇਹ ਪਤਾ ਹੋਵੇ ਦੱਸੋ। ਹੁਣ ਇਸ ਕੇਸ ਦੇ ਵਿੱਚ ਵੀ ਪੁਲਿਸ ਲੋਕਾਂ ਦੀ ਮਦਦ ਮੰਗ ਰਹੀ ਹੈ, ਜਿਹੜੀ ਕਿ ਆਮ ਤੌਰ ਦੇ ਉੱਤੇ ਮੰਗੀ ਜਾਂਦੀ ਹੈ ਕਿ ਤੁਹਾਨੂੰ ਜੇ ਕੁਝ ਇਹਦੇ ਬਾਰੇ ਪਤਾ ਲੱਗਦਾ ਹੈ, 604 599 0502 ਨੂੰ ਤੁਸੀਂ ਜਿਹੜਾ ਉੱਥੇ ਕਾਲ ਕਰਕੇ ਜਾਣਕਾਰੀ ਦੇ ਸਕਦੇ ਹੋ ਤੇ ਇਹਦਾ ਫਾਈਲ ਨੰਬਰ 202441717 ਦੱਸਿਆ ਜਾ ਰਿਹਾ ਜਦੋਂ ਤੁਸੀਂ ਉੱਥੇ ਰੈਫਰੈਂਸ ਕੋਟ ਕਰਨਾ ਆ ਤਾਂ।
ਸਾਡਾ ਹਰ ਇੱਕ ਪ੍ਰੋਗਰਾਮ ਵੇਖਣ ਤੇ ਸਾਡੇ ਨਾਲ ਜੁੜਨ ਲਈ ਸਬਸਕ੍ਰਾਈਬ ਕਰੋ Channel Punjabi ਤੇ ਨੋਟੀਫਿਕੇਸ਼ਨ ਲਈ ਬੈਲ ਆਈਕਨ ਵਾਲੇ ਬਟਨ ਤੇ ਕਲਿੱਕ ਕਰੋ।